ਦੇਖੋ ਦੋਸਤੋ ਆਪਣੇ ਮਨ ਜੋ ਕਿਸੇ ਸਾਥ ਦਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੀ ਆਪਣੀ ਜੰਗ ਜਨਰੇਸ਼ਨ ਹੈ ਉਹਨਾਂ ਦੀ એનર્ਜੀ ਜਿਹੜੀ ਹੈ ਵੀ ਸਪੋਰਟਸ ਪ੍ਰਤੀ ট্রান্সਫਰ ਕਰਨ ਨਾਲ ਸੰਬੰਧੀ ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ ਇਸ ਬੰਦੀ ਤੇ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ 골ਡ ਮੈਡਲਿਸਟ ਆ ਪੰਜਾਬ ਪੁਲਿਸ ਦੀ ਟੈਮਪਲੋਗਟ ਦੇ ਰਹੇ ਆ ਪੀਪੀ ਕੋਈ ਜੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਬੰਦੀ ਨਸ਼ਿਆਂ ਨੂੰ ਛੱਡ ਕੇ ਗੇਮ ਗੇਮ ਦੇ ਨਾਲ ਜੁੜੀਏ ਜਿਸ ਕਾਰਨ ਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਘਾਟ ਆ ਸ਼ਾਇਦ ਵਿਜ਼ਨ ਨਹੀਂ ਹੈ ਬਿਲਕੁਲ ਸਰ ਵਿਜ਼ਨ ਦੀ ਪ੍ਰੋਬਲਮ ਸਰ ਇਹ ਆ ਵੀ ਜਿਹੜੀ ਆਪਣੀ ਜਨ ਜਨਰੇਸ਼ਨ ਹੈ ਅਰਾਊਂਡ 15 ਟੂ 16 ਇਅਰ ਦੇ ਜਿਹੜੇ ਬੱਚੇ ਆ ਉਹਨਾਂ ਦੀ એનર્ਜੀ ਜੇਕਰ ਆਪਾਂ ਸਪੋਰਟਸ ਵੱਲ ਟਰਾਂਸਫਰ ਕਰਦਾਂਗੇ ਨਾ ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ ਉਹ ਹਮੇਸ਼ਾ ਸਪੋਰਟਸ ਵੱਲ ਚੁਕੇਗਾ ਫਿਰ ਉਹ ਨਸ਼ਿਆਂ ਵਾਲੇ ਬੰਦੇ ਜਾਂ ਜਦੋਂ ਬੱਚਾ ਪੜਕੇ ਆਊਗਾ ਉਹ ਸਪੋਰਟਸਲ ਖੇਡੂਗਾ ਤੇ ਮੁਰਗੀ ਜਿਹੜਾ ਸੌਏਗਾ ਸਵੇਰੇ ਫਿਰ ਉਹਨੂੰ ਚਾਹ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ ਮੈਂ ਹਾਰਡਵਰਕ ਕਰਨਾ ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅੱਪ ਲੈ ਕੇ ਜਾਣਾ ਵਾ ਤੇ ਜਿਹੜੇ ਬੱਚੇ ਨੇ ਕੋਈ ਹਾਰਡਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਘਰੇ ਰਹਿਣਾ ਵਾ ਤੇ ਸੁਸਾਇਟੀ ਉਹੋ ਜਿਹੀ ਰਹਿਣੀ ਆ ਉਹ ਬੱਚਾ ਫਿਰ ਹਮੇਸ਼ਾ ਨਸ਼ੇ ਆ ਲੱਜੂਗਾ ਤੋ ਮੇਰਾ ਇਹੀ ਕਹਿਣਾ ਚਾਹੁੰਦਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ ਚ ਆ ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਹਨਾਂ ਨੂੰ ਗਰਾਊਂਡ ਨਾਲ ਜੋੜੀਏ ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਊਗੀ ਉਸ ਪਿੰਡ ਦੇ ਵਿੱਚ 80% ਦਾ ਸ਼ਾਰਟਮੈਟਿਕ ਨਹੀਂ ਹੋਊਗਾ ਤੇ ਜਿਹੜੇ ਪਿੰਡ ਸਕੂਲ ਹੀ ਵਧੀਆ ਹੋਊਗਾ ਉੱਥੇ ਵੀ ਨਸ਼ਾ ਬਿਲਕੁਲ ਨਹੀਂ ਹੋਊਗਾ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡਿਪਟੀ ਸਾਹਿਬ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਆ ਔਰ ਇਹਦੇ ਵਿੱਚ ਜਿਹੜਾ ਅਸੀਂ ਡਰੱਗਸ ਦੇ ਖਿਲਾਫ ਐਕਸ਼ਨ ਕਰਦੇ ਆ ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਬਲਿਕ ਨੂੰ ਅਵੇਅਰ ਕਰੀਏ ਤਾਂ ਕਿ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰ ਸਕਣ ਲੋਕ ਆਪਣਾ ਆਪਣਾ ਰੋਲ ਵੀ ادا ਕਰ ਸਕਣ ਤਾਂ ਕਿ ਅਸੀਂ ਇਸ ਡਰੱਗਸ ਨੂੰ ਪੰਜਾਬ ਦੇ ਵਿੱਚ ਛੇਤੀ ਖਤਮ ਕਰਨ ਵਿੱਚ ਕਾਮਯਾਬ ਹੋ ਸਕੀਏ ਅੱਜ ਐਸਐਸਪੀ ਸਾਹਿਬ ਬਟਾਲਾ ਵੱਲੋਂ ਬੜਾ ਵਧੀਆ ਸਪੋਰਟਸ ਮੀਟ ਕਰਾਈ ਗਈ ਬਹੁਤ ਹੀ ਵੱਖ-ਵੱਖ ਸਕੂਲਾਂ ਕਾਲਜਾਂ ਨੌਜਵਾਨਾਂ ਨੇ ਵੀ ਹਿੱਸਾ ਲਿਆ ਉਹਨਾਂ ਇਸ ਸਮਾਰੋਹ ਦੇ ਵਿੱਚ ਕਈ ਪਿੰਡਾਂ ਦੇ ਸਰਪੰਚ ਮੈਂਬਰ ਪਿਆ ਸਾਹਿਬ ਉਹ ਵੀ ਸਾਰੇ ਹਾਜ਼ਰ ਸੀ ਤੋ ਇਹ ਇੱਕ ਉਪਰਾਲਾ ਆ ਜਿਹੜਾ ਜਾਰੀ ਰਹੂਗਾ ਔਰ ਉਮੀਦ ਹੈ ਇਹਦੇ ਸਾਨੂੰ ਚੰਗੇ ਨਤੀਜੇ ਵੀ ਆਉਣਗੇ। ਮੈਂ ਖਾਸ ਤੌਰ ਤੇ ਡੀਸੀ ਸਾਹਿਬ ਦਾ ਵੀ ਸ਼ੁਕਰੀਆ ਦਾ ਕਰਦਾ ਹਾਂ ਉਹ ਵੀ ਆਪ ਇਸ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਹੈ। ਇੱਕ ਸਾਂਝੀ ਲੜਾਈ ਆ ਔਰ ਔਰ ਜੇ ਅਸੀਂ ਸਾਂਝੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਲੜਾਂਗੇ ਅਸੀਂ ਜਿੱਤਾਂਗੇ ਬਿਸ਼ੱਕ। ਸ਼ੁਕਰੀਆ। ਅ ਇੱਕ ਗੱਲ ਬਾਝਵ ਹੈ ਕਿ ਜਿਹੜਾ ਝੂਠ ਹੈ ਉਹ ਜਿਵੇਂ ਦਸਿਆ ਸਾਡੀ ਸੰਗਤ ਨੂੰ ਇਹ ਵੀ 16 ਤੋਂ ਜਿਹੜੀ 20 ਸਾਲ ਦੀ ਉਮਰ ਹੁੰਦੀ ਹੈ ਇਹ ਬੜੀ ਸੈਂਸਿਟਿਵ ਉਮਰ ਹੁੰਦੀ ਹੈ ਇਹਦੇ ਵਿੱਚ ਮੈਕਸਿਮ ਚਾਹਤੀ ਹੁੰਦੀ ਹੈ ਤੇ ਬੱਚੇ ਜਿਹੜੇ ਵੀ ਸਾਡੇ ਨੌਜਵਾਨ ਹੁੰਦੇ ਆ ਜਾਂ ਹੁੰਦੇ ਆ ਉਹਨਾਂ ਦੀ ਕਾਫੀ ਤਰ੍ਹਾਂ ਦੀ ਇਲਿਊਰਮੈਂਟਸ ਆਉਂਦੀਆਂ ਨੇ ਉਹਨਾਂ ਨੂੰ ਤਾਂ ਇਸ ਸਮੇਂ ਦੇ ਵਿੱਚ ਇਹਨਾਂ ਦੀ ਮੈਕਸਿਮ ਸਾਡੇ ਮਾਪੇ ਦਾ ਫੈਮਲੀਜ਼ ਦਾ ਫਰਜ਼ ਬਣਦਾ ਹੈ ਉਹਨਾਂ ਤੇ ਨਜ਼ਰ ਰੱਖਣ ਤੇ ਸਾਡਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਸਹੀ ਰਾਹ ਤੇ ਚਲਾਈਏ ਸਪੋਰਟਸ ਇਜ਼ ਵਨ ਆਫ ਥੈ ਤੇ ਬਾਕੀ ਉਹਨਾਂ ਦੀ এডੂਕੇਸ਼ਨ ਆ ਉਹਨਾਂ ਦਾ ਕਿਸ ਪਾਸੇ ਜਾਣਾ ਚਾਹੁੰਦੇ ਆ ਉਹਨਾਂ ਲਈ ਜੋਬ ਅਸੀਂ ਲਈ ਕ੍ਰੀਏਟ ਕਰੀਏ ਸੀ ਇਹ ਸਾਰੀਆਂ ਜਿੱਦਾਂ ਬੜੀਆਂ ਡਿਗਰੀਆਂ ਸੋ ਸ਼ਾਇਦ ਆ ਦੀ ਲੋਡ ਵੀ ਹੈਗੀ ਕਿ ਡਰਗ ਐਡਿਕਸ਼ਨ ਪਿੱਛੇ ਸਾਡੀ ਮੀਟਿੰਗ ਵੀ ਹੁੰਦੀ ਆ ਸਿਵਲ ਸਰਜਨ ਸਾਹਿਬ ਨਾਲ ਤੇ ਪੂਰੀ ਸੌਕਸੈਸ ਨਾਲ ਹੁੰਦੀ ਆ ਤੇ ਅਸੀਂ ਇਹੀ ਸਾਡਾ ਤਵਜੋਹ ਹੈ ਕਿ ਜਦੋਂ ਕੋਈ ਡਰਗ ਦਾ ਕੇਸ ਆਂਦਾ ਹੈਗਾ ਐਡਿਕਸ਼ਨ ਦਾ ਤਾਂ ਉਹਦੀ ਫੈਮਿਲੀ ਨੂੰ ਇਨਵੋਲ ਕਰੋ ਉਹਦੀ ਮਦਰ ਨੂੰ ਉਹਦੀ ਸੋਸਣ ਨੂੰ ਉਹਦੀ ਭਾਦਰ ਨੂੰ ਜਾਂ ਕਿ ਐਟ ਲਿਸਟ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਦੀ ਚੀਜ਼ ਚ ਇਨਵੋਲ ਹੈ ਤਾਂ ਕਿ ਉਹ ਉਹਦਾ ਖਿਆਲ ਵੀ ਰੱਖ ਸਕਣ ਉਹਦੀ ਮੈਡੀਕੇਸ਼ਨ ਵੀ ਪ੍ਰੋਪਰ ਕਰ ਸਕਣ